ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਹੋ ਗਿਆ ਸ਼ੁਰੂ ਤੇ ਅੱਜ ਫੇਰ ਧੁੰਦ ਕਾਫੀ ਪੈ ਗਈ ਆ। ਚੱਲ ਪੈਂਦਾ ਕੰਮ ਵੈਸੇ ਐਤਕੀਂ ਉਮੀਦ ਆ ਵੀ ਥੋੜ੍ਹੀ ਠੰਡ ਜਿਹੜੀ ਆ ਵੱਧ ਪਊਗੀ, ਕਿਉਂਕਿ ਹੁਣ ਤੋਂ ਧੁੰਦਾਂ ਜਿਹੜੀਆਂ ਪੂਰੇ ਜ਼ੋਰਾਂ ਸ਼ੋਰਾਂ ਨਾਲ ਪੈਣ ਡੈ ਪਈਆਂ। ਤੇ ਹੁਣ ਅੱਜ ਬੈਲਰ ਦੀ ਵੀਰਾਂ ਨੇ ਸਰਵਿਸ ਕਰਨ ਆਉਣੀ ਆ। ਤੇ ਮੁੰਡੇ ਦਾਣੀ ਨੇ ਵੇਖ ਲਾ, ਮੈਨੂੰ ਮਨ ਖੁਸ਼ ਕਰ ਦਿੰਦਾ ਜਵਾਨ। ਐਂ ਜਿੱਦਾਂ ਨਵਾਂ ਈ ਲਿਆ ਕੇ ਡੱਕਿਆ ਹੁੰਦਾ, ਏਡੀ ਰੀਝ ਨਾਲ ਸਾਫ਼ ਕਰਦਾ, ਕਿਤੇ ਭੋਰਾ ਤੇ ਕਚਰਾ ਨਹੀਂ ਰਹਿਣ ਦਿੰਦਾ। ਇਹੋ ਜਿਹਾ ਬੰਦਾ ਮਿਹਨਤ ਵੀ ਜ਼ਿਆਦਾ ਕਰੂਗਾ, ਜਿਹੜਾ ਆਪਦੀ ਮਸ਼ੀਨਰੀ ਨਾਲ ਪਿਆਰ ਕਰੂਗਾ, ਉਹਨੂੰ ਮਾਲਕ ਤਰੱਕੀਆਂ ਵੀ ਦਊਗਾ। ਕਿਉਂਕਿ ਜਿਹੜਾ ਬੰਦਾ ਯਾਰ ਚੀਜ਼ ਨੂੰ ਆਪਦਾ ਸਮਝ ਕੇ ਚਲਾਊ ਨਾ, ਉਹ ਕਦੀ ਵੀ ਨਾ ਧੋਖਾ ਨਹੀਂ ਖਾਊਗਾ ਤੇ ਨਾਲੇ ਕਾਮਯਾਬ ਵੀ ਹੋਊਗਾ। ਉਹਨੇ ਐਂ ਮਾਰ ਕੇ ਕਿਤੇ ਦਾਣੇ ਐਂ ਵਿੱਚ ਦਾ ਘੱਟਾ ਸਾਰਾ ਬਾਹਰ ਕੱਢਿਆ। ਬਹੁਤ ਵਧੀਆ, ਖੁਸ਼ ਆ, ਸਲੂਟ ਆ ਉਹਦਾ ਇਸ ਕੰਮ ਨੂੰ। ਅੱਜ ਧੁੰਦ ਫੇਰ ਬੜੀ ਪਈ ਆ ਤੇ ਸਾਰੇ ਵੀਰਾਂ ਨੂੰ ਚਾਹ ਚੂਹ ਪਿਆ ਕੇ ਤੋਰਦੇ ਆ। ਬਾਕੀ ਬੰਦਿਆਂ ਨੂੰ ਆਵਾਜ਼ ਮਾਰ ਕੇ ਲਿਆਉਂਦੇ ਆ ਜਿਹੜੇ ਪ੍ਰਵਾਸੀ। ਹੁਣ ਕਈ ਵੀਰ ਆਖ ਦਿੰਦੇ ਪ੍ਰਵਾਸੀਆਂ ਨੂੰ ਧੱਕੇ ਮਾਰ ਕੇ ਬਾਹਰ ਕੱਢੋ। ਹੁਣ ਪ੍ਰਵਾਸੀ ਵੇਖ ਲਾ ਵੀ ਸਵੇਰੇ ਚਾਹ ਪਿਆ ਕੇ ਇੱਥੋਂ ਕੰਮ ਤੇ ਠਾ ਲੈਣੇ, ਤੇ ਜਿਹੜੇ ਆਪਣੇ ਪਿੰਡਾਂ ਦੇ ਬੰਦੇ ਆ ਉਹ ਅਜੇ ਤੱਕ ਨਹੀਂ ਨਿਕਲਣੇ। ਜਿੰਨਾ ਚਿਰ ਆਵਾਜ਼ ਨਾ ਮਾਰੀ, ਓਨਾ ਚਿਰ ਉਹਨਾਂ ਨੇ ਇੱਥੇ ਨਹੀਂ ਆਉਣਾ ਸ਼ੈੱਡ 'ਚ। ਆਵਾਜ਼ ਮਾਰਾਂਗੇ ਤੇ ਫੇਰ ਆਉਣਾ, ਫੇਰ ਕੰਮ ਚੱਲਣਾ। ਤੇ ਸਾਰੇ ਆ ਗਏ ਆ ਹੁਣ। ਛਕ ਲਈ ਚਾਹ? ਕਿੱਦਾਂ ਫੋਨਾਂ ਤੇ ਲੱਗੇ ਹੋਏ। ਇਸ ਤਰ੍ਹਾਂ ਹੀ, ਇਸ ਤਰ੍ਹਾਂ ਫਿਰ ਆਨੰਦ ਜੇ ਦਵਾ ਦਈਦੇ ਨਾ ਅਗਲੇ ਨੂੰ ਵੀ ਚਲੋ ਜੀ, ਕ੍ਰਿਸ਼ੀ ਵਿਗਿਆਨ ਚੱਲਦੇ ਆ। ਓ ਟਰਾਲਾ ਵਿਹਲਾ ਕਰੋ ਇੱਕ ਟਰਾਲਾ। ਅੱਜ ਰਣਜੋਤ ਸੋ ਆਪਣਾ ਬੈਲਰ ਤੇ ਡਿਊਟੀ ਉਹਦੀ। ਕੋਈ ਪੁਆਇੰਟ ਭਾਜੀ ਰਵੇ ਨਾ ਮਹਾਂਪੁਰਸ਼ੋ। ਹਾਂ ਉਸਤਾਦ ਜੀ, ਕੋਈ ਰਵੇ ਨਾ ਮੇਰੇ ਵੀਰ, ਜ਼ਰੂਰੀ ਆ, ਕਿਉਂਕਿ ਪੁਆਇੰਟਾਂ ਨਾਲ ਕੰਮ ਜਿਹੜਾ ਨਾ, ਕੰਮ ਖਰਾਬ ਹੋ ਜਾਂਦਾ ਮੁੜ ਕੇ।
ਓਏ ਛੱਡ। ਤੇ ਪਰਾਲੀ ਦਾ ਕੰਮ ਜੋਰਾਂ ਸ਼ੋਰਾਂ ਨਾਲ ਚੱਲੀ ਜਾਂਦਾ, ਪਤਾ ਨਹੀਂ ਮੁੜ ਕੇ ਵਿਕੇ ਕਿ ਨਾ ਵਿਕੇ। ਪਰ ਇੱਕ ਵਾਰ ਪੂਰਾ ਕੰਮ ਚੱਲਣ ਡਿਆ, ਬੈਲਰ ਚੱਲਣ ਡਿਆ। ਸ਼ਾਬਾਸ਼, ਸ਼ਾਬਾਸ਼ ਸ਼ੇਰੋ, ਸ਼ਾਬਾਸ਼। ਫਿਲਟਰ ਛੱਡ ਕੇ ਮਿਲਟਰ ਲਾ ਲਓ।
ਆਹੋ, ਉਹ ਮੈਂ ਸ਼ਿਵਾ ਨੂੰ ਕਹਿਣ ਡਿਆ, ਮੈਂ ਫੋਨ 'ਚ ਫੋਟੋ ਖਿੱਚਣ ਡਿਆ, ਮੈਂ ਕੈਮਰੇ ਨੂੰ ਰੰਗ ਚੜ੍ਹਾ ਦੇ।
ਕਾਲੇ ਰੰਗ ਕਾ ਗੁਮਾਨ ਨਾ ਕਰ, ਕੀ ਆਂਹਦਾ ਹੁੰਦਾ। ਹਾਏ।
ਤਗੜੀ ਰੇ, ਇਹ ਤਗੜੀ। ਚੜ੍ਹ ਜਾ। ਹਾਂ, ਤੁਸੀਂ ਕਿੱਦਾਂ ਜਾਣਾ ਉਹਦੇ ਭਾਈ?
ਚਲੋ, ਚਲੋ, ਚਲੋ। ਹੁਣ ਪੌੜੀਆਂ ਜਿਹੀਆਂ ਨਹੀਂ ਬਣਾਈਆਂ ਓਏ।
ਯਾਰ, ਪਤਾ ਹੀ ਨਹੀਂ ਕੋਈ ਲੱਗਣ ਦਾ ਇਹਨਾਂ ਨੂੰ।
ਹੁਣ ਅੱਜ ਬੈਲਰ ਦੀ ਸਰਵਿਸ ਤੇ ਬਲੇਡ ਨਾਲ ਚੇਂਜ ਹੋਣੀ। ਕੱਢ ਲਓ, ਮੁੜ ਕੇ ਇਦਾਂ ਹੀ ਚੁੱਕ ਦਾਂਗੇ, ਹੋਰ ਕੀ। ਇਹ ਇੱਥੋਂ ਸੁਲਤਾਨਪੁਰੋਂ ਆਉਣੇ ਕਿ ਪਿੱਛੋਂ ਏਜੰਸੀ ਚੋਂ ਹੀ? ਹੋ ਟਰੈਕਟਰ ਉਹ ਇੱਕ ਉਹ ਕਰਨ ਗਏ।
ਉਹ ਪਿੱਲਰ ਜਿਹਾ ਖਿੱਚਣ ਗਿਆ ਇੱਕ।
ਅੱਛਾ।
ਬਾਕੀ ਇੱਕ
ਬਾਹਰ ਆਊਗੇ ਲੈ ਜੂ ਸਾਰਾ। ਹੱਥ ਬਚਾ ਕੇ, ਹੱਥ ਬਚਾ ਕੇ। ਜਾਣ ਦੇ ਗਾਂਹ, ਜਾਣ ਦੇ ਸਿਰੇ ਹੋਰ। ਜਾਣ ਦੇ, ਸਿਰੇ ਲਾ ਦੇ। ਨਹੀਂ ਲੱਗਾ, ਅਭੀ ਲਗਾ ਹੈ। ਚਲੋ, ਚਲੋ, ਮਾਰ ਲਓ, ਮਾਰ ਲਓ ਆਪਾਂ ਦਾ। ਸ਼ਕਤੀਮਾਨ ਤੋਂ ਅੱਜ ਇਹਦੀ ਸਰਵਿਸ ਕਰਨ ਆਏ ਸੀ, ਸਰਵਿਸ ਕਰਕੇ ਚਾਲੂ ਕਰਕੇ ਹੁਣ ਤੇ ਫੇਰ ਚੱਲੇ ਆ ਤੇ ਕੰਪਨੀ ਦੇ ਵੀਰ ਸਾਰੇ।
ਹਾਂ, ਜਾਣ ਡਿਆ ਦਰਿਆ ਤੋਂ ਪਾਰ, ਆਪਣਾ ਰੱਸਾ ਪੈਣ ਡਿਆ ਵਾ। ਉੱਥੋਂ ਟਰੈਕਟਰ ਟਰਾਲਾ ਲੈ ਕੇ ਆਉਣਾ ਤੇ ਫੇਰ ਮੁੜਦੇ ਆ, ਨਾਲੇ ਤੁਹਾਨੂੰ ਦਿਖਾਉਣੇ ਆ ਕਿਹੜਾ ਆਪਣਾ ਪੱਤਣ ਬਣਿਆ, ਕਿੱਦਾਂ ਦਾ ਸਾਰਾ ਸਿਸਟਮ। ਪੈਲੀਆਂ ਪੂਲੀਆਂ ਇੱਕ ਵਾਰ ਫੂਲਤੀਆਂ ਸਾਰਿਆਂ ਵੀਰਾਂ ਨੇ, ਹੁਣ ਵੱਤਰ ਆ ਜਾਣਗੀਆਂ ਤੇ ਕਣਕਾਂ ਬੀਜੀਆਂ ਜਾਣੀਆਂ ਵਾ। ਤੇ ਐਤਕੀਂ ਤਕਰੀਬਨ ਸਾਡੇ ਇਲਾਕੇ ਦੇ ਵਿੱਚ ਕਣਕ ਹੀ ਬੀਜੀ ਜਾਣੀ, ਕਿਉਂਕਿ ਮੱਕੀ ਦੇ ਉੱਤੇ ਖਰਚਾ ਬਹੁਤ ਜ਼ਿਆਦਾ ਹੋ ਗਿਆ ਪਿਛਲੀ ਵਾਰ ਤੇ ਮੱਕੀਆਂ ਨਿਕਲੀਆਂ ਥੋੜ੍ਹੀਆਂ। ਇਸ ਕਰਕੇ ਐਤਕੀਂ ਸਾਰਿਆਂ ਨਾਲੋਂ ਜ਼ਿਆਦਾ ਇਹੋ ਹੀ ਆ ਵੀ ਦਬਾ ਦਬ ਆਪਾਂ ਕਣਕ ਬੀਜੀਏ, ਕਿਉਂਕਿ ਕਣਕ ਦਾ ਰੇਟ ਵੀ ਕੁਛ ਵਧੀਆ ਹੋ ਗਿਆ ਤੇ ਅਕ ਕਣਕ ਜਿਹੜੀ ਆ ਵਧੀਆ ਹੋ ਜਾਂਦੀ ਆ, ਮਾੜੀ ਪੈਲੀ 'ਚ ਵੀ ਥੋੜ੍ਹੀ ਜਿਹੀ ਹੋ ਜਾਂਦੀ ਆ। ਪੈਲੀ ਗੱਲ ਕਦੀ ਮਾੜੀ ਨਹੀਂ ਆ, ਪੈਲੀ ਚੰਗੀ ਆ। ਉਹ ਰੇਤ ਰੂਤ ਦੇ ਵਿੱਚ ਪਾਣੀ ਵੱਧ ਲੱਗਦੇ ਆ, ਪਾਣੀ ਵੱਧ ਲੱਗ ਜਾਣ ਤੇ ਬਣ ਜਾਂਦੀ ਆ। ਇਸ ਕਰਕੇ ਐਤਕੀਂ ਰੈਫਰੈਂਸ ਜਿਹੜਾ ਆਪਾਂ ਕਣਕ ਨੂੰ ਦੇਵਾਂਗੇ। ਹਾਲਤ ਸਾਰੀ ਮੰਡ ਦੀ ਜਿਹੜੀ ਆ, ਐਂ ਇੱਕ ਹਿਸਾਬ ਨਾਲ ਬਦਲੀ ਗਈ, ਨਵੇਂ ਸਿਰਿਓਂ ਸਾਰਾ ਸਿਸਟਮ ਬਣਿਆ। ਦਰਿਆ ਤੇ ਜਿਹੜੀ ਆਪਣੀ ਸੇਵਾ ਚੱਲਣ ਡਈ ਸੀ, ਬਹੁਤ ਵੀਰਾਂ ਦਾ ਸੀ ਵੀ ਕਿੰਨੀ ਸੇਵਾ ਚੱਲਣ ਡਈ ਇੱਥੇ। ਬੋਰੇ ਭਰ ਕੇ ਇੱਧਰ ਸਾਰੇ ਸਟੱਡ ਲੱਗਣ ਡਏ ਆ ਵੀ ਜਿਹੜਾ ਬੰਨ੍ਹ ਲਾਇਆ ਵਾ, ਉਹਨੂੰ ਢਾਹ ਨਾ ਲੱਗੇ, ਪਿੱਛੇ ਨਾ ਢੋਣਾ ਪਵੇ। ਬਹੁਤ ਨਿਰੰਤਰ ਸੇਵਾ ਇਹ ਵੀ ਚੱਲਣ ਡਈ ਆ ਵੀ ਜਿੰਨਾ ਵੀ ਇਹਦੇ ਨਾਲ ਕੰਧ ਲੱਗ ਜੇ। ਬੀਬੀਆਂ ਬੰਦੇ ਸਾਰੇ ਲੱਗੇ ਆ ਸੇਵਾ ਤੇ। ਨਾਲ ਨਾਲ ਬੋਰਿਆਂ ਦੀ ਕੰਧ ਲਾਉਣ ਡਏ ਸਾਰੇ ਵੀ ਜਿਹੜਾ ਢਾਹ ਨਾ ਲੱਗੇ, ਪੂਰਾ ਸਟੱਡ ਲਾ ਕੇ ਫੇਰ। ਹਾਂ, ਬਣ ਗਿਆ ਪੂਰਾ ਵਧੀਆ ਘਾਟ, ਫਸਟ ਕਲਾਸ। ਆਨੰਦ ਵੱਜ ਗਏ ਆ, ਫੁੱਫੜਾ ਫੁੱਫੜਾ ਹੋ ਗਈ ਆ। ਇੱਥੇ ਵੀ ਘਾਟ ਵਧੀਆ ਬਣਿਆ। ਬੱਠਲ ਹੀ ਬਣਾਉਣੇ ਪੈਂਦੇ ਜਦੋਂ ਕਿਤੇ ਕੌਲੀਆਂ ਨਾ ਆਉਣ ਤਾਂ ਇਸ ਤਰ੍ਹਾਂ ਖੱਪਾ ਮਾਰ ਕੇ ਥੱਲੇ। ਇਹ ਆ ਮੰਡਾਂ ਦੇ ਕੰਮ।
ਵਰਲਡ ਕੱਪ ਆ।
ਵਰਲਡ ਕੱਪ ਆ ਇਹ।
ਗੋਲੀਆਂ ਨਹੀਂ ਲੱਭਦੀਆਂ, ਮੈਂ ਗੋਲੀ ਬਣਾਉਣੀ, 2 ਮਿੰਟ ਲਾਉਣਾ ਗੋਲੀ ਬਣਾਉਣੀ।
ਠੀਕ ਆ ਵਾਇਆ ਤੇ।
ਵਾਹ ਗੋਹ ਨਹੀਂ
ਇੱਥੇ ਮਿੱਟੀ ਥੋੜ੍ਹੀ ਹੋਰ ਪਾ ਲੈਂਦੇ ਨਾ।
ਥੋੜੀ ਜਿਹੀ ਬਹੁਤ ਜ਼ਿਆਦਾ ਟੁੜੂਗਾ।
ਪੈਂਦੀ ਜਾਂਦੀ ਗਿੱਜਲ ਜੀ ਪਾਣੀ ਥੋੜੀ ਸੁੱਕਦੀ ਸੁੱਕਦੀ ਪਾਇਆ ਕਰਾਂਗੇ।
ਰੇਤ ਦੀਆਂ 5, 7, 10 ਰੋਜ਼ ਸਟਾ ਲੀਆਂ।
ਗੋਲੀਆਂ ਟੱਲੀਆਂ ਪਾਈਆਂ ਰਾਤ
ਪਤਾ ਕੀ ਆ, ਇਹ ਜਦੋਂ ਪਾਣੀ ਚੜ੍ਹ ਗਿਆ ਮੁੜ ਕੇ ਇੱਥੇ ਪਾਣੀ ਹੋ ਜਾ ਕਰਨਾ।
ਦਾ ਕਰਨਾ
ਆ ਆਪਣਾ ਘਾਟ ਬਣ ਗਿਆ, ਪਰਲੇ ਬੰਨੇ ਫਿਰ JCB ਲੰਘਾ ਕੇ ਬਣ ਜੂ ਹਨਾ।
ਬਈ। ਉਹ ਨਾ ਉਹ ਮੇਰੀ ਲੱਗੀ ਟਰੈਕਟਰ ਚਲਾਇਆ ਕਰਨਾ।
ਉੱਥੇ ਹੀ ਬਣਾਈਏ ਗੱਟੇ ਜੀ ਕਿ ਟਰੈਕਟਰ ਕਿੱਥੇ ਫੇਰ ਬੇੜਾ ਖਿੱਚ ਕੇ ਕਿੰਨੇ ਲਿਆਉਣਾ।
ਉਹਦੇ ਆਪ ਹੀ ਇਹ ਉੱਥੇ ਵਧੀਆ ਤੇ ਬਣਾਉਣ ਉੱਥੇ ਬਣ ਜੂ।
ਐ ਮਾਰੀ ਜਾਂਦੇ
ਉਹ ਖੰਮ ਜੋ ਸਾਹਮਣੇ ਗੱਡੀ
ਰੰਤ ਤੇ ਬਣਾ ਲਾਂਗੇ ਤਾਂ
ਤਾਂ ਉੱਥੇ ਬਣਾਓ ਜਿੱਥੇ ਆਪਣਾ ਓਏ ਲੱਕੜ ਵਾ, ਮੁੜ ਕੇ ਕਹਿੰਦੇ ਭੈਣ ਚੋ ਇੱਧਰ ਨੂੰ ਲਿਆ ਕਰਨਾ ਇਹਨੂੰ।
ਗਾੜੀ ਮੈਂ ਰੱਬ ਜੀ ਹੁੰਦੀ ਗਾੜੀ
ਫਿਰ ਤਾਂ ਚੁੱਕ ਲੈਣੀ ਥੋੜਾ
ਆਪੇ ਸੁੱਕ ਜਾਣੀ ਜਦੋਂ ਫੁੱਲ ਗਈ ਮਾੜੀ ਜੀ। ਚੜ੍ਹਾਈ ਵੀ ਅਜੇ ਜਿਆਦੀ ਹੈ, ਚੜ੍ਹਾਈ ਵੀ ਵਾਹਵਾ ਘੱਟ ਮਿਲਣੀ ਪੈਣੀ।
ਭਾਈ ਉਹ ਉੱਥੇ ਚੜ੍ਹਾਈ ਚੜੂਈ ਮੰਗਿਆ, ਉਹ ਉੱਥੇ ਤਾਂ ਸਿੱਧਾ ਹੀ।
ਲਓ ਜੀ, ਇੱਕ ਬੰਨੇ ਆਪਣਾ ਪਿੱਲਰ ਖੜਾ ਹੋ ਗਿਆ, ਇੱਕ ਬੰਨੇ ਲੱਕੜ। ਜਾ ਵਧੀਆ ਆ ਤੇ ਇਦਾਂ ਦਾ ਹੀ ਉਧਰ ਬਣਾ ਦੇਣਾ ਆਪਾਂ ਵਿਹਲੇ ਵਿਹਲੇ ਟਾਈਮ 'ਚ ਨਜ਼ਾਰਾ ਯਾਰ।
ਬਣਾਉਣਾ ਪੈਣਾ ਆਪਾਂ ਨੂੰ।
ਹਾਂ, ਵਧੀਆ ਬਣਾ ਜੇ ਵਧੀਆ ਗਿਆ ਬਣ ਗਿਆ ਇੱਥੇ ਆ, ਜੇ ਵਧੀਆ ਗਿਆ ਬਣ ਗਿਆ ਵਧੀਆ।
ਹੈਂ,
ਨਹੀਂ ਨਹੀਂ, ਉਧਰ ਦੀ ਗੱਲ ਕਰਨਾ, ਉਧਰ ਬਣਾ ਲੈਣਾ ਆਪਾਂ।
ਮੈਂ ਉਧਰ ਹੀ ਬਣਾ ਦੇਣਾ ਆਪਾਂ, ਗੁਰੂਆ ਧੁੜਕੂ ਹੀ ਮੁੱਕ ਜਾਂਦਾ ਫਿਰ।
ਹਾਂ, ਟਾਈਮ ਜਾਂ ਮੁੱਕ ਜਾਂਦਾ ਵਿੱਚ ਹੈ।
ਇਹਨੂੰ ਖਿੱਚ ਖੁੱਚ ਪਾ ਦਈਏ ਇੱਕ ਅੱਧੀ,
ਆਹ ਖਿੱਚ ਮਾਰ ਗੱਡੀ
ਆਵੇ ਖਿੱਚ ਗੱਡੀ।
ਦੋ ਪਾਉਣੀਆਂ ਦੇ।
ਮੈਂ ਜੰਦੀ ਗਾੜੀ ਵਾਲਾ ਗਾੜੀ ਲੱਕੜ ਆ ਗਈ ਇੱਧਰ।
ਗਾੜੀ ਲੱਕੜ ਲਾ ਦੇਣੀ, ਆਵੇ ਸਪੋਰਟ ਲਾਈਆਂ ਉਹ ਮਸ਼ੀਨ।
ਉਧਰ ਤਾਂ ਮਰਦਾ ਨਹੀਂ, ਇਕੱਲਾ ਕੱਢ ਰਹੀ, ਪਰ ਫਿਰ ਵੀ ਬਹੁਤ ਭਾਰਾ ਕੱਢ ਰਿਹਾ, ਵੱਡੇ ਟਰਾਲੇ ਵਾਲਾ ਕੱਢ।
ਚਲੋ ਜੀ, ਨਿਬੜ ਗਿਆ।
ਉੱਥੇ ਨਿੱਕਾ ਬੜਾ ਸੀ ਤੇ ਨਹੀਂ ਮੇਰੀ ਗਾੜੀ ਵੇਖ ਭਲਾ ਗਾੜੀ ਤੇ ਵੀ।
ਇਹ ਬੋਰਿਆਂ ਦੀਆਂ ਲਾਈਨਾਂ ਲਾ ਦਾਂਗੇ ਤੇ ਹੋਰ ਜਿੰਨੇ ਵੀ ਹੋਣਗੇ ਉੱਤੇ ਲਾਈ ਜਾਵਾਂਗੇ, ਤਾਂ ਜੋ ਜਿਹੜੀ ਆ ਖਾਰ ਜੀ ਜਿਸ ਤਰ੍ਹਾਂ ਪੈਲੀਆਂ ਖਰਾਬ ਹੋ ਗਈਆਂ, ਇਹ ਪੱਧਰ ਹੋ ਜਾਣੀ ਆ ਮੁੜ ਕੇ, ਤੇ ਬੰਨ ਜਿਹੜਾ ਚੌੜਾ ਹੋ ਜਾਊਗਾ, ਕਿਉਂਕਿ ਇਹ ਆਪਾਂ ਨੂੰ ਸੰਗਤ ਦੇ ਨਾਲ ਹੀ ਕਰਨਾ ਪੈਣਾ, ਹੋਰ ਤੇ ਕਿਸੇ ਨੇ ਆਪਣਾ ਸਾਥ ਨਹੀਂ ਬਾਹਲਾ ਦੇਣਾ। ਇਹ ਆਪਣੀਆਂ ਸਾਰੀਆਂ ਕਿਰਾਏ ਵਾਲੀਆਂ ਟਰਾਲੀਆਂ। ਅੱਜ ਹੁਣ ਗੱਫਾ ਪਾਣੀ ਸਾਰੇ ਵੀਰਾਂ ਨੂੰ ਪਹੁੰਚਾਉਂਦੇ ਆ। ਇੱਕ ਪੈਲੀ ਵਗਣ ਡਈ, ਕਣਕ ਵਾਲੀ ਪੈਲੀ ਤਿਆਰ ਕਰਨੀ ਕਿੱਦਾਂ, ਉਹਦਾ ਸਿਸਟਮ ਲਾਉਣੇ ਸਾਰਾ। ਗੁਰੂ ਗੱਫਾ ਪਾਣੀ ਛਕਾ ਕੇ ਇੱਕ ਵੀਰ ਆਉਣ ਡੇ ਆਪਣੇ ਸੇਵਾ ਲੈ ਕੇ, ਉਹਨਾਂ ਨੂੰ ਕੁਛ ਨਾ ਕੁਛ ਦਿਖਾਵਾਂਗੇ ਘਰ ਜਿਹੜੇ ਆਖਣਗੇ ਚੰਗੇ, ਸੇਵਾ ਜਿੱਥੇ ਦੇਣੀ ਹੋਈ ਉਹਨਾਂ ਵੀਰਾਂ ਨੇ। ਤੇ ਬਾਕੀ ਚਲੋ ਫਸਲਾਂ ਦਾ ਬੀਜ ਬੂ ਤੇ ਆਪਣਾ ਸ਼੍ਰੋਮਣੀ ਕਮੇਟੀ ਨੇ ਅੱਜ ਵੰਡਦਾ ਸਾਰੇ, ਜਿਹੜੇ ਥੋੜ੍ਹੇ ਬਲੇ ਰਹਿ ਗਏ। ਹੁਣ ਡਾਈ ਡੂਈ ਦੀ ਲੋੜ ਆ, ਜੇ ਵੀਰ ਕੋਈ ਡਾਈ ਡੂਈ ਲਿਆ ਸਕਦਾ ਤੇ।
ਤੇ ਫੇਰ ਉਹਨਾਂ ਨੂੰ ਕਿਸਾਨਾਂ ਨੂੰ ਡਾਈ ਵੰਡ ਦਾਂਗੇ, ਜਿੱਦਾਂ ਦਾ ਵੀ ਹੋਊ ਸਿਸਟਮ। ਇਹ ਰੈਕ ਵੱਜਣ ਡਿਆ ਆਪਣੇ ਆਪ ਦੇ ਖੱਤਿਆਂ 'ਚ। ਹੁਣ ਬਾਕੀ ਸਾਰਾ ਕੰਮ ਬੰਦ ਕੀਤਾ। ਪਹਿਲਾਂ ਆਪਦਾ ਬੰਨ੍ਹ ਕੇ ਤੇ ਦਵਾ ਦਵ ਮਗਰ ਜਿਹੜੀ ਆ ਕਣਕ ਬਿਜਾਈ ਦੀ ਸ਼ੁਰੂ ਕਰਦੇ ਆ। ਅੱਜ ਰਣਜੋਤ ਸੋਂ ਦੀ ਡਿਊਟੀ ਲੱਗੀ ਰੈਕ ਤੇ, ਖਿੱਚੀ ਆਉਂਦਾ ਕੰਮ ਨੂੰ। ਪ੍ਰਸ਼ਾਦਾ ਪਾਣੀ ਥੋੜ੍ਹਾ ਲੇਟ ਹੋ ਗਿਆ। ਆਪਾਂ ਹੁਣ ਗੱਠਾਂ ਬੰਨ੍ਹ ਕੇ ਤੇ ਪੈਲੀ ਜਿਹੜੀ ਆ ਵਾਹੁਣੀ ਸ਼ੁਰੂ ਕਰਤੀ ਆ। ਸਾਡਾ ਐਤਕੀਂ ਮਨ ਸੀ ਵੀ ਵਾਹ ਕੇ ਪੈਲੀ ਬੀਜਣੀ ਆ। ਦੋਹਰ ਦੋਹਰ ਹਲਾਂ ਦੀ ਲਾ ਕੇ ਉੱਤੋਂ ਸੁਪਰ ਸੀਡਰ ਨਾਲ ਬੀਜ ਦਾਂਗੇ, ਫੇਰ ਐਂ ਵਧੀਆ ਹੋ ਜਾਂਦੀ ਕਣਕ, ਨਾਲੇ ਜਿਹੜੀ ਆ ਪੈਲੀ ਬਰੀਕ ਹੋ ਜਾਂਦੀ ਆ। ਤੇ ਕਈ ਵੀਰਾਂ ਨੇ ਜਿਹੜੀ ਆ ਕਣਕ ਦੀ ਬਿਜਾਈ ਸ਼ੁਰੂ ਕਰਤੀ ਆ। ਜਿੱਦਾਂ ਗੱਠਾਂ ਬੰਨ੍ਹੀਆਂ ਵੀਰਾਂ ਦੀਆਂ, ਉਹਨਾਂ ਨੇ ਮਗਰੇ ਜ਼ੀਰੋ ਡਰਿਲ ਨਾਲ ਕੇਰਤੀ ਆ। ਇਹ ਵੀ ਬਹੁਤ ਵਧੀਆ, ਵੇਖੋ ਕਿੱਡੀ ਸੋਹਣੀ ਕਣਕ ਬੀਜੀ ਗਈ। ਜੇ ਅੱਜ ਵੀਰ ਫਾਰਗ ਹੋ ਗਏ। ਹਰ ਇੱਕ ਚੀਜ਼ ਦਾ ਵੱਖੋ ਵੱਖ ਫਾਇਦਾ ਵੀ ਆ ਤੇ ਨੁਕਸਾਨ ਵੀ ਆ। ਹੁਣ ਇਹਦਾ ਜਿਹੜਾ ਨੁਕਸਾਨ ਉਹ ਪਤਾ ਨਹੀਂ ਕੀ ਆ, ਕਈ ਵੀਰ ਜਿੱਦਾਂ ਜਿੱਦਾਂ ਦੀਆਂ ਵੀਡੀਓ ਵੇਖੀ ਦੀਆਂ, ਉੱਦਾਂ ਉੱਦਾਂ ਦੇ ਮਨ 'ਚ ਸਵਾਲ ਆਉਂਦੇ ਰਹਿੰਦੇ ਆ। ਬਾਕੀ ਤੁਹਾਡੇ ਨਾਲ ਹਰ ਇੱਕ ਗੱਲ ਸ਼ੇਅਰ ਵੀ ਕਰੀ ਦੀ, ਤੁਸੀਂ ਵੀ ਕਮੈਂਟ ਦੇ ਵਿੱਚ ਕਰਿਆ ਕਰੋ ਵੀ ਗੱਠਾਂ ਬੰਨ੍ਹਣੀਆਂ ਜਿਹੜੀਆਂ ਵਾ ਸਹੀ ਆ, ਕਿੱਦਾਂ ਵਾ ਵਿੱਚ ਵਾਹੁਣੀਆਂ। ਤੇ ਆ ਵੀ ਆਪਾਂ ਬੰਦੇ ਦੀਆਂ ਗੱਠਾਂ ਬੰਨ੍ਹੀਆਂ, ਇਹਨੇ ਤਵੀਆਂ ਦੀ ਦੋਹਰ ਲਾ ਕੇ ਤੇ ਉੱਤੋਂ ਹੁਣ ਵਧੀਆ ਬਣਾ ਕੇ ਬੀਜਣੀ ਆ। ਹਰ ਇੱਕ ਦਾ ਆਪੋ ਆਪਣਾ ਸ਼ੌਂਕ ਆ ਵੀ ਕਿੱਦਾਂ ਕਣਕ ਜਾਂ ਕਿੱਦਾਂ ਫਸਲ ਬੀਜਣੀ ਆ। ਉਹ ਵੀ ਜਿੱਦਾਂ ਜਿੱਦਾਂ ਕਿਸੇ ਦਾ ਸ਼ੌਂਕ ਆ, ਉੱਦਾਂ ਉੱਦਾਂ ਸਿਸਟਮ ਜਿਹੜਾ ਵਾ ਉਹਦੇ ਨਾਲ ਚੱਲੀ ਜਾਂਦਾ। ਜੇ ਖਲਾਰਾ ਵੱਧ ਵਾ ਤੇ ਉਹ ਬੰਦਾ ਆਂਹਦਾ ਵੀ ਮੈਂ ਛੇਤੀ ਵਿਹਲਾ ਹੋ ਜਾਂ, ਜੇ ਥੋੜ੍ਹਾ ਜਿਹਾ ਖਲਾਰਾ ਘੱਟ ਵਾ, ਅਗਲਾ ਆਂਹਦਾ ਮੈਂ ਸੋਹਣੀ ਬਣਾ ਕੇ ਬੀਜਾਂ ਵੀ ਜਿਹੜਾ ਮੁੜ ਕੇ 6 ਮਹੀਨੇ ਇਸੇ ਫਸਲ ਦੇ ਮੂੰਹ ਵੱਲ ਵੇਖਣਾ ਹੈ ਵੀ ਆ ਯਾਰ। ਜੇ ਇੱਥੋਂ ਹੁਣ ਆਪਾਂ 2 ਦਿਨ ਕਾਹਲੀ ਕਰ ਦਈਏ ਨਾ, ਤੇ ਫੇਰ ਨਾ 6 ਮਹੀਨੇ ਪਛਤਾਈ ਜਾਈਦਾ ਯਾਰ ਵੀ ਹਾਏ ਯਾਰ, ਉਦੋਂ ਆਪਾਂ ਵਾਹ ਕੇ ਬੀਜੀ ਹੁੰਦੀ ਤੇ ਵਧੀਆ ਹੋਣੀ ਸੀ। ਇਸ ਕਰਕੇ ਜਿੱਦਾਂ ਵੀ ਹੋਇਆ ਤੁਹਾਡੇ ਨਾਲ ਸ਼ੇਅਰ ਕਰੀ ਜਾਈਦਾ ਵਾ। ਕੋਈ ਗਲਤੀ ਸ਼ਲਤੀ ਉਹ ਵੀ ਤੁਸੀਂ ਕਮੈਂਟਾਂ ਰਾਹੀਂ ਦੱਸ ਦਿਆ ਕਰੋ। ਭਾਜੀ ਨੂੰ ਠੰਡਾ ਪਿਆਉਣਾ, ਭੁਜੀਆ ਖਵਾਉਣਾ, ਗੁੱਸਾ ਕਰਦਾ ਅੱਜ। ਤੇ ਇਸ ਕਰਕੇ ہاں جی صاحب جی، ودھیا۔ گنڈھ دا سدھا ای لا دے۔
نہیں، گنڈھ چلی گیا نا، سویر دی گنڈھاں ای مارن ڈئے سی۔
ابے تینوں جاچ تے آ گئی ہن تے فیر۔ دبا کنے تے چلن ڈیا؟
10 تے کیتا، 10، 11 تے۔
او ٹھیک آ۔ بس چل پئی ہن۔ دانی آ جائیں، بنے بُنے والا گیڑا لوا دئیں چنگا۔ کھلو جا۔ ہاں۔ اج بیلر بتھیرا کم کھچ گیا وا۔ اج گل کردے خرچے۔ تسیں کوئی وی سسٹم ویکھ لیو، جدوں آپاں کہن ڈیہہ پیندے نا یار اینا کو ہو گیا تے بھین مر تھوڑا جانا وا، تے کمائی دی جیہڑی در تھوڑی جیہی گھٹا دینے آں۔ جداں ہن ساڈا جواک آ منروپ سوہی آ، من لا، جے بائی چانس ہن اوہنوں چھٹیاں سی، اوہنے آٹومیٹک ای سانوں آکھ تا، اوہنے آکھیا وی بیلر تے بندہ نہ کوئی رکھیو، میں آپے چلاؤں گا۔ نالے تے ہتھ کھل گئے اوہدے، نالے جو مشینری آپ چلا لینی، اوہ مشینری جیہڑی آ کسے ہور توں نہیں چلنی۔ سدھی گل آ، جے ہن آپاں کسے ڈرائیور نوں تنخواہ دیندے تے اوہنے اکثر 800-900 روپیہ دیہاڑی منگنی سی بیلر دی، تے اوہ وی خرچہ جیہڑا بیلر دے اتے پینا سی۔ ہن ایہنوں پتر نوں کوئی نہ کوئی چیز لے کے دے دے، نالے ایہدا من خوش آ، نالے ٹریکٹر من پسند آپدے۔ ساری دیہاڑی صرف میں 2 گھنٹے ایہنوں ساہ دواؤنا، کیونکہ ساری دیہاڑی روٹی پانی ڈھوندے رہی دا تے شاماں جیہے نوں ایس ویلے ایہنوں میں 2-3 گھنٹے ساہ دواؤنا، فیر مینوں اتار دیندا۔ نالے شوق پے جاندا بچے نوں کم کرن دا، جنون پے جاندا۔ آپاں جدوں آپدے بچے نوں اس قابل ای نہیں سمجھدے، اتے ذمہ واری نہیں پاؤندے، آپاں آکھ دیندے ہائے بچہ وا، ایہہ تے ذمہ واری نہ پاؤ۔ جنا چر کسے وی بندے تے آپاں ذمہ واری نہ پائی، اونا چر اوہ بندہ کامیاب نہیں ہو سکدا۔ بھاویں کوئی، بھاویں میرے بچے آ، بھاویں کسے دے وی آ۔ جدوں آپاں آکھ دیندے آں وی اجے چھوٹا بچہ وا، وی ایہہ تے ذمہ واری نہیں پاؤنی۔ جدوں آپاں ذمہ واریاں بچیاں تے پاؤنیاں سکھ لئیاں، بچیاں نوں اوہدے وچ کم کرنا سکھ لیا اوہناں نے، جداں ہن ساری دیہاڑی چلاؤندا وا، کوئی دقت آؤندی آ، جیہڑی زیادہ میجر پرابلم آ، اودوں مینوں فون لا دیندا وا وی چاچا کم جیہڑا وا سیٹ نہیں آیا، توں آ ماڑا جیہا۔ نہیں تے ماڑی موٹی کوئی بریک ڈاؤن آؤندی آ، اپنے آپ دھاگا پاؤنا مشین دے وچ، دھاگے نوں سیٹ کرنا، اوہ ساریاں نوں میں سکھا تا۔ ہن ایہنوں پورا ٹرین ہو گیا، مشینری بارے پتا لگ گیا، گریس مارنی۔ میں کدی اک پہلے دن بس ایہنوں دسیا وی آہ چیزاں نوں گریس مارنی آ، تے آٹومیٹک ای اپنے آپ ساریاں نپلاں نوں گریس مارنی، پتا لگ جاندا مشینری ورک کداں کردی آ، کم کداں کردی، کیہڑا بیرنگ کداں چلدا، مشین کم کداں کردی۔ جیہڑا پریکٹیکل آ، اوداں آپاں پڑھدے آں، اوہ کسے نے سکھاؤنا وا۔ ایداں کی ہوندا وا وی آپاں نوں ایہہ پتا لگ جاندا وی ایہہ مشینری دا جیہڑا کم کرن دا طریقہ کی آ۔ اس کر کے میرے ویر ساریاں اگاڑی ایہو گزارش آ ਵੀ ودھ توں ودھ ਬੱਚਿਆਂ ਨੂੰ ਕੰਮ ਦੇ ਨਾਲ ਜੋੜੋ, ਜ਼ਿੰਮੇਵਾਰੀਆਂ ਪਾਓ ਛੋਟੀਆਂ ਛੋਟੀਆਂ। ਕੋਈ ਗੱਲ ਨਹੀਂ, ਇੱਕ ਵਾਰ ਗਲਤ ਕਰੂਗਾ, ਦੋ ਵਾਰੀ ਗਲਤ ਕਰੂਗਾ। ਆਪਾਂ ਵੀ ਤਾਂ ਅਕਸਰ ਜਦੋਂ ਆਪਣੇ ਵੱਡਿਆਂ ਤੋਂ ਕੰਮ ਸਿੱਖਿਆ, ਆਪਾਂ ਵੀ ਗਲਤੀਆਂ ਕਰਦੇ ਰਹੇ ਆਂ। ਹੌਲੀ ਹੌਲੀ ਤਜਰਬਾ ਵਧਦਾ ਜਾਂਦਾ। ਹਾਂ, ਆਪਣੇ ਕੋਲ ਤਜਰਬਾ ਵਾ। ਜਿੰਨਾ ਵੀ ਹੋ ਸਕੇ ਬੱਚਿਆਂ ਤੇ ਜ਼ਿੰਮੇਵਾਰੀਆਂ ਪਾਓ। ਜ਼ਿੰਮੇਵਾਰੀ ਪਾਓਗੇ, ਬੱਚਾ ਗਲਤ ਕਰੂਗਾ, ਦੋ ਵਾਰੀ ਗਲਤ ਕਰੂ, ਤਿੰਨ ਵਾਰੀ ਕਰੂ, ਚੌਥੀ ਵਾਰ ਉਹਨੂੰ ਸਮਝ ਲੱਗੂ। ਉਹਨੂੰ ਪ੍ਰੇਮ ਨਾਲ ਸਮਝਾਓ। ਪ੍ਰੇਮ ਦੇ ਨਾਲ ਬੱਚੇ ਤੋਂ ਜਿੰਨਾ ਮਰਜ਼ੀ ਕੰਮ ਲੈ ਲਓ। ਆਪਣੇ ਕੋਲ ਤਜਰਬਾ ਤੇ ਉਹਦੇ ਕੋਲੋਂ ਜਜ਼ਬਾ, ਉਹਨੂੰ ਕੰਮ ਕਰਨ ਦਾ ਹੁਸਨ। ਉਹਦੇ ਕੋਲ ਜਦੋਂ ਬੱਚਾ ਹੁੰਦਾ ਨਾ, ਉਹ ਬੱਚਾ ਜਿੰਨਾ ਮਰਜ਼ੀ ਕੰਮ ਕਰ ਸਕਦਾ, ਉਹਨੂੰ ਹੁਸਨ ਹੁੰਦਾ ਕੰਮ ਦਾ। ਆਪਣੇ ਕੋਲ ਤਜਰਬਾ ਹੁੰਦਾ, ਆਪਾਂ ਥੱਕ ਜਾਂਦੇ ਜਦੋਂ ਥੋੜ੍ਹੀ ਉਮਰ ਵੱਡੀ ਹੋ ਜਾਂਦੀ, ਤੇ ਉਹਨੇ ਥੱਕਣਾ ਨਹੀਂ ਹੁੰਦਾ। ਉਹਦੇ ਕੋਲ ਪ੍ਰੇਮ ਨਾਲ ਜਿੰਨਾ ਮਰਜ਼ੀ ਕੰਮ ਲੈ ਲਓ। ਬੱਚਿਆਂ ਨੂੰ ਆਪਦੇ ਕੰਮਾਂ ਦੇ ਨਾਲ ਜੋੜੋ। ਜਿੰਨਾ ਚਿਰ ਆਪਾਂ ਆਪਦੇ ਫਸਲ ਦੇ ਨਾਲ, ਆਪਦੇ ਕਿੱਤੇ ਦੇ ਨਾਲ ਬੱਚਾ ਨਹੀਂ ਨਾ ਜੋੜਦੇ, ਓਨਾ ਚਿਰ ਆਪਾਂ ਨੂੰ ਦੁੱਖ ਹੀ ਦੁੱਖ ਵਾ। ਹੁਣ ਜੇ ਸਾਨੂੰ ਅਜ ਅਸੀਂ ਉਹਨੂੰ ਜੋੜਿਆ ਵਾ ਨਾਲ ਤੇ ਸਿਰਦਰਦੀ ਬਹੁਤ ਘੱਟ, ਬਹੁਤ ਘੱਟ, ਡਰਾਈਵਰ ਨਾਲੋਂ ਕਈ ਹਿੱਸੇ ਘੱਟ ਵਾ ਆਪਦੀ। ਤੁਸੀਂ ਚੰਗੇ ਫਾਰਮਰ ਵੇਖ ਲਓ, ਹੁਣ ਜੋਧਾ ਫਾਰਮ ਹੀ ਵੇਖ ਲਓ ਤੁਸੀਂ, ਉੱਥੇ ਪਵਿੱਤਰ ਵੀਰ ਸਾਰੀ ਮਸ਼ੀਨਰੀ ਹੈਂਡਲ ਕਰਦਾ ਤੇ ਆਪਣਾ ਜਿੰਦੂ ਆ ਜਿਹੜਾ ਉਹ ਮਗਰ ਰੋਟੀ ਪਾਣੀ, ਫਸਲਾਂ ਦੇ ਮਗਰ ਗੇੜਾ, ਬੰਦਿਆਂ ਮਗਰ ਗੇੜਾ। ਇਹ ਜਿਹੜੀ ਹੁੰਦੀ ਨਾ ਸਿਸਟਮ, ਜਿਹੜੀ ਮਸ਼ੀਨਰੀ ਤੇ ਕਿ ਜਾਂ ਬੰਦਿਆਂ ਨੇ ਗੇੜਾ, ਬੰਦਿਆਂ ਦੇ ਮਗਰ ਬੰਦੇ ਨੂੰ ਸਿਰਦਰਦੀ ਹੁੰਦੀ ਯਾਰ, ਉਹਨੇ ਚਲਾਈ ਹੋਣੀ ਕਿ ਨਹੀਂ, ਕਿ ਜਾਂ ਇੱਕ ਮਸ਼ੀਨ ਆ, ਸਾਨੂੰ ਪਤਾ ਵੀ ਚੱਲਣ ਡਈ ਆ, ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਕੋਈ ਬੇਈਮਾਨੀ ਨਹੀਂ, ਉਹਨੇ ਜਿੰਨਾ ਹੈਗਾ ਉਹਨੇ ਆਪਦਾ ਸਾਰਾ ਕਰ ਕੇ ਕੰਮ ਫੇਰ ਹੀ ਕੋਈ ਗੱਲ ਕਰਨੀ। ਇਸ ਕਰਕੇ ਵੱਧ ਤੋਂ ਵੱਧ ਜ਼ਿੰਮੇਵਾਰੀਆਂ ਪਾਓ। ਅੱਜ ਦਾ ਵਲੌਗ ਆਪਣਾ ਇੱਥੇ ਖਤਮ ਹੁੰਦਾ ਵਾ। ਜੇ ਕੋਈ ਗੱਲਾਂ ਚੰਗੀਆਂ ਲੱਗੀਆਂ, ਕਮੈਂਟ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। ਬਲੌਗਾਂ ਨੂੰ ਵੱਧ ਤੋਂ ਵੱਧ ਪਿਆਰ ਦਿਓ ਸਾਰੇ ਵੀਰਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਨਾਲ ਗੱਲ ਕਰਦੇ ਆਂ ਆਪਾਂ ਜ਼ਿੰਮੇਵਾਰੀ ਦੀ। ਕੋਈ ਵੀ ਕੰਮ ਦੀ ਜ਼ਿੰਮੇਵਾਰੀ, ਜਿੱਦਾਂ ਮੇਰੇ ਨਾਲ ਹੁਣ ਮਨਰੂਪ ਸੋਂ ਆਪਣਾ ਟਰੈਕਟਰ ਚਲਾਉਣ ਡਿਆ ਵਾ ਤੇ ਉਹਨੂੰ ਜ਼ਿੰਮੇਵਾਰੀ ਬੈਲਰ ਦੀ ਦਿੱਤੀ ਆ ਤੇ ਉਹਨੂੰ ਪਤਾ ਵਾ ਵੀ ਇਹ ਮੇਰੀ ਜ਼ਿੰਮੇਵਾਰੀ ਆ। ਜਿੰਨਾ ਚਿਰ ਆਪਾਂ ਬੱਚਿਆਂ ਨੂੰ ਕਿਸੇ ਵੀ ਕੰਮ ਦੀ, ਕੋਈ ਵੀ ਆਪਾਂ ਕਿੱਤਾ ਕਰਦੇ ਆਂ, ਭਾਵੇਂ ਕੋਈ ਆਪਾਂ ਆੜ੍ਹਤ ਕਰਦੇ ਆਂ, ਭਾਵੇਂ ਦੁਕਾਨਦਾਰੀ ਕਰਦੇ ਆਂ, ਕੋਈ ਵੀ ਕੰਮ ਕਰਦੇ, ਜਿੰਨਾ ਚਿਰ ਆਪਾਂ ਬੱਚੇ ਨੂੰ ਉਸ ਚੀਜ਼ ਦਾ ਜਿਹੜਾ ਵਾ ਤੇ ਆਪਣਾ ਜ਼ਿੰਮੇਵਾਰੀ ਨਹੀਂ ਨਾ ਪਾਉਂਦੇ, ਓਨਾ ਚਿਰ ਉਹ ਬੱਚਾ ਕੁਛ ਨਹੀਂ ਸਿੱਖ ਸਕਦਾ। ਇਸ ਕਰਕੇ ਜ਼ਿੰਮੇਵਾਰੀ ਪਾਓ। ਇੱਕ ਵਾਰ ਬੱਚਾ ਗਲਤ ਕਰੂਗਾ, ਦੂਜੀ ਵਾਰ ਗਲਤ ਕਰੂ, ਤੀਜੀ ਵਾਰ ਆਪੇ ਤੁਸੀਂ ਸਮਝਾਓਗੇ, ਦੱਸਿਆ, ਉਹ ਉਹਨੂੰ ਸਹੀ ਕਰ ਦੂ, ਕਿਉਂਕਿ ਤੁਹਾਡੇ ਕੋਲ ਤਜਰਬਾ ਵਾ, ਉਹਦੇ ਕੋਲ ਕੰਮ ਕਰਨ ਦੀ ਸ਼ਮਤਾ ਵਾ। ਇਸ ਕਰਕੇ ਜੇ ਇਹਨਾਂ ਦੋਵਾਂ ਨੂੰ ਰਲਾ ਕੇ ਆਪਾਂ ਇੱਕ ਟਰੈਕ ਤੇ ਭਜਾ ਦਈਏ ਨਾ, ਤੇ ਜਿਹੜਾ ਵਾ ਜੀਵਨ ਦੇ ਵਿੱਚ ਤਰੱਕੀ ਹੋਰ ਵੱਧ ਜਾਂਦੀ ਏ। ਆਪਦੇ ਬੱਚਿਆਂ ਨੂੰ ਆਪਦੇ ਨਾਲ ਦੇ ਨੂੰ ਜੋੜ ਕੇ ਤੇ ਕੰਮ ਦੀ ਜਿਹੜੀ ਸਪੀਡ ਵਧਾਓ ਤੇ ਸਾਰਿਆਂ ਨੂੰ ਪ੍ਰੋਪਰ ਜ਼ਿੰਮੇਵਾਰੀ ਦੇਵੋ। ਜ਼ਿੰਮੇਵਾਰੀ ਦੇਵੋਗੇ ਤੇ ਬੱਚਾ ਵੱਧ ਸਿੱਖੂਗਾ ਜਿੰਨਾ ਵੀ ਹੋਊ। ਹੁਣ ਜੇ ਮਨਰੂਪ ਸੋਂ ਬੇਲਰ ਚਲਾਉਣ ਡਿਆ ਵਾ ਤੇ ਉਹ ਛੋਟੀ ਮੋਟੀ ਜਿਹੜੀ ਆ, ਆ ਜਾਂਦੀ ਕੋਈ ਬ੍ਰੇਕ ਡਾਊਨ ਤੇ ਆਪੇ ਹੈਂਡਲ ਕਰ ਲੈਂਦਾ, ਜਦੋਂ ਵੱਡੀ ਹੁੰਦੀ ਉਹ ਮੈਨੂੰ ਫੋਨ ਲਾ ਲੈਂਦਾ। ਇੱਦਾਂ ਫਿਰ ਜਿਹੜਾ ਵਾ ਸਿਸਟਮ ਚੱਲੀ ਜਾਂਦਾ। ਸਾਰੇ ਵੀਰ ਇਸ ਚੀਜ਼ ਨਾਲ ਜੇ ਐਗਰੀ ਆ ਤੇ ਕਮੈਂਟ ਕਰਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਇਹੋ ਜਿਹੀਆਂ ਨੂੰ।